ਕੁਝ ਦਿਨ ਪਹਿਲਾਂ ਬੜੀ ਹੀ ਇੱਕ ਮੰਦਭਾਗੀ ਘਟਨਾ ਸਾਡੇ ਬਰਨਾਲੇ ਦੇ ਪਿੰਡ ਠੀਕਰੀਵਾਲ ਵਿੱਚ ਵਾਪਰੀ ਸੀ, ਜਿੱਥੇ ਕਿ ਜਿਵੇਂ ਤੁਹਾਨੂੰ ਪਤਾ ਕਿ ਸਰਦਾਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਜੋ ਹਰ ਸਾਲ ਮਨਾਈ ਜਾਂਦੀ ਹੈ, ਇਸ ਸਾਲ ਵੀ 19, 20 ਤੇ 21 ਤਰੀਕ ਨੂੰ ਉੱਥੇ ਜਿਹੜੀ ਬਰਸੀ ਮਨਾਈ ਜਾ ਰਹੀ ਸੀ, ਸਮਾਗਮ ਕਰਵਾਏ ਜਾ ਰਹੇ ਸੀਗੇ। ਸੋ ਇਸ ਦੇ ਦੌਰਾਨ ਹੀ 19 ਤਰੀਕ ਨੂੰ ਉੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਸਾਡੇ ਗੁਟਕਾ ਸਾਹਿਬ ਦੇ ਜਿਹੜੇ ਪਾਵਨ ਅੰਗ ਨੇ, ਉਹ ਵੱਖ-ਵੱਖ ਪਿੰਡ ਦੇ ਬੰਦਿਆਂ ਨੂੰ ਜਿਹੜੇ ਫੜਾਏ ਗਏ ਪਾੜੇ ਹੋਏ ਅੰਗ। ਇਸ ਤੋਂ ਬਾਅਦ ਪੰਡਾਲ ਦੇ ਵਿੱਚ ਵੀ ਉਹ ਅੰਗ ਮਿਲੇ ਤੇ ਪਿੰਡ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਵੀ ਉਹ ਅੰਗ ਖਿੰਡਾਏ ਗਏ। ਕੁਛ ਉਹ ਪਾੜੇ ਹੋਏ ਅੰਗ ਤੇ ਜਿਹੜਾ ਪਾੜੇ ਹੋਏ ਗੁਟਕਾ ਸਾਹਿਬ ਜਿਹੜੇ ਉਹ ਪਿੰਡ ਦੇ ਵਿੱਚੋਂ ਮਿਲੇ ਸੀਗੇ। ਤੇ ਇਹਦੇ ਵਿੱਚ ਇਸ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ ਅਸੀਂ FIR number 13 under section 299 ਤੇ 35 BNS ਥਾਣਾ ਸਦਰ ਬਰਨਾਲਾ ਦਰਜ ਕੀਤੀ ਸੀ। ਇਹਦੇ ਵਿੱਚ ਇਨੀਸ਼ੀਅਲੀ ਜਿਹੜਾ CCTV footage ਦੀ ਮਦਦ ਦੇ ਨਾਲ ਜਿਹੜੇ ਦੋ ਦੋਸ਼ੀ ਸਾਨੂੰ ਟਰੇਸ ਹੋਏ ਸੀਗੇ, ਇਹਨਾਂ ਦੇ ਵਿੱਚ ਇੱਕ ਤਾਂ ਜਗਵੀਰ ਸਿੰਘ ਵਾਸੀ ਠੀਕਰੀਵਾਲ ਤੇ ਇੱਕ ਇਹਦਾ ਰਿਸ਼ਤੇਦਾਰ ਸੀ ਜਿਹੜਾ ਦਲਵੀਰ, ਰਣਦੀਪ ਸਿੰਘ ਵਾਸੀ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਇਹ ਦੋਨੋਂ ਜਣੇ ਆਇਡੈਂਟੀਫਾਈ ਹੋਏ ਸੀ ਕਿ ਜਿੱਥੇ ਜਿੱਥੇ ਅੰਗ ਖਿੰਡਾਰੇ ਗਏ ਨੇ, ਉੱਥੇ ਦੋਨੋਂ ਜਣਿਆਂ ਦੀ ਜਿਹੜੀ ਮੂਵਮੈਂਟ ਆਈ ਸੀ ਤੇ ਪੂਰੀ ਬੜੀ ਕਲੀਅਰਲੀ ਇਹ ਦਿਖ ਰਿਹਾ ਸੀਗਾ ਕਿ ਜਿਹੜਾ ਜਗਵੀਰ ਸਿੰਘ ਹੈ, ਉਹਦੇ ਵੱਲੋਂ ਇਹ ਅੰਗ ਜਿਹੜੇ ਖਿੰਡਾਏ ਗਏ ਨੇ। ਤੋ ਇਸ ਜਿਹੜਾ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ, because ਸਾਡੇ ਸਾਰੇ ਸਿੱਖ ਧਰਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਕਾਫੀ ਆਹਤ ਹੋਈਆਂ, ਪਿੰਡ ਵਾਸੀਆਂ ਦੀਆਂ ਵੀ ਭਾਵਨਾਵਾਂ ਆਹਤ ਹੋਈਆਂ। ਉੱਤੋਂ ਇਹ ਜਿਹੜਾ ਪ੍ਰੋਗਰਾਮ ਉਦੋਂ ਚੱਲ ਰਿਹਾ ਸੀ ਬਰਸੀ ਦਾ, ਉਦੋਂ ਇਸ ਨੂੰ ਲੈ ਕੇ ਵੀ ਉੱਥੇ ਜਿਹੜਾ ਕਾਫੀ ਜਿਹੜਾ ਮਾਹੌਲ ਹੈ ਉਹ ਖਰਾਬ ਹੋਣ ਦੇ ਵਿੱਚ ਅੰਦੇਸ਼ਾ ਸੀ। ਸੋ ਸਾਡੇ ਮਾਣਯੋਗ SSP ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਨੇ ਤੁਰੰਤ ਇਹਦੇ ਵਿੱਚ ਆਪਣੀਆਂ ਸਾਰੀਆਂ ਟੀਮਾਂ ਲਗਾਈਆਂ। ਸਾਡੇ ਥਾਣਾ ਸਦਰ ਬਰਨਾਲਾ ਦੇ SHO inspector Jagjit Singh ਤੇ CIA ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਇਹ ਸਾਰੀਆਂ ਟੀਮਾਂ ਵੱਖ-ਵੱਖ ਸਾਡੇ ਵੱਲੋਂ ਲਗਾਈਆਂ ਗਈਆਂ, ਜਿਹਦੇ ਵਿੱਚ ਕਿ CCTV checking ਕੀਤੀ ਗਈ ਪੂਰੇ ਪਿੰਡ ਦੇ ਵਿੱਚ ਤੇ ਪੰਡਾਲ ਦੇ ਵਿੱਚ ਜੋ CCTV footage ਸੀ ਉਹਨੂੰ ਚੈੱਕ ਕੀਤਾ ਗਿਆ। ਇਹ ਜਿਹੜੇ ਦੋਨੋਂ ਸਾਡੇ ਦੋਸ਼ੀ ਸੀ, ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪ੍ਰੋਪਰ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਕਿਉਂਕਿ ਜਿਹੜਾ ਇਹ ਜਗਵੀਰ ਸਿੰਘ ਹੈ, ਇਹ ਬੋਲਣ ਤੋਂ ਅਸਮਰੱਥ ਹੈ ਤੇ ਸੁਣਨ ਸਮਝਣ ਤੋਂ ਵੀ ਅਸਮਰੱਥ ਹੈ। ਸੋ ਇਹਦੀ ਪੁੱਛਗਿੱਛ ਕਰਨ ਦੇ ਵਿੱਚ ਵੀ ਸਾਨੂੰ ਕਾਫੀ ਚੈਲੰਜਸ ਆ ਰਹੇ ਸੀਗੇ ਤੇ ਇਸ ਤੋਂ ਇਲਾਵਾ ਅਸੀਂ ਟੈਕਨੀਕਲੀ ਵੀ ਇਹ ਸਾਰਾ ਵਾਚਿਆ, ਜਿਵੇਂ ਜਿਵੇਂ ਇਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ, ਉਹ ਸਾਰੀਆਂ ਵਾਚਿਆ। ਤੇ ਇਹਦੇ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ ਕਿ ਇਹਦੀ ਪੁੱਛਗਿੱਛ ਕਰਕੇ ਇਹਦੀ ਜਿਹੜੀ ਘਟਨਾ ਦੀ ਬੈਕ ਦੇ ਉੱਤੇ ਜਾਣਾ ਕਿ ਇਹਨੇ ਇਹ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ। ਸੋ ਉਹਦੇ ਵਿੱਚ ਇਹ ਪਹਿਲਾਂ ਤਾਂ ਕੁਛ ਸਮਾਂ ਇਹ ਸਾਨੂੰ ਜਿਹੜਾ ਗੁੰਮਰਾਹ ਵੀ ਕਰਦਾ ਰਿਹਾ ਕਿ ਇਸ਼ਾਰਿਆਂ ਦੇ ਵਿੱਚ ਕਿ ਮੈਨੂੰ ਕੋਈ ਅਣਪਛਾਤੇ ਬੰਦੇ ਜਿਹੜਾ ਇਹ ਫੜਾ ਗਏ ਸੀ, ਮੂੰਹ ਬੰਨੇ ਸੀ, ਇਹੋ ਜਿਹੀ ਗੱਲਾਂ ਬਾਤਾਂ ਕਰਦਾ ਰਿਹਾ, ਪੁਲਿਸ ਨੂੰ ਮਿਸਗਾਈਡ ਵੀ ਕਰਦਾ ਰਿਹਾ।
ਬਟ ਇਨ the and ਕੁਝ ਸਾਨੂੰ ਆਪਣੇ ਸੋਰਸਾਂ ਤੋਂ ਵੀ, ਇੰਟੈਲੀਜੈਂਸ ਤੋਂ ਵੀ ਰਿਪੋਰਟਾਂ ਹਾਸਲ ਹੋਈਆਂ ਕਿ ਇਹਦੇ ਵਿੱਚ ਜਿਹੜਾ ਇਹਦਾ ਜਗਦੀਪ ਸਿੰਘ ਦਾ ਚਾਚਾ ਆ ਕੁਲਦੀਪ ਸਿੰਘ, ਜਿਹਨੇ ਇਹਨੂੰ ਪਾਲਿਆ ਛੋਟੇ ਹੁੰਦੇ ਤੋਂ ਹੀ, ਜਿਹੜਾ ਜਗਵੀਰ ਸਿੰਘ ਆ, ਇਹਦੇ ਫਾਦਰ ਦਾ ਕਤਲ ਹੋ ਗਿਆ ਸੀ। ਇਹਦੀ ਮਦਰ ਵੱਲੋਂ ਹੀ ਉਹ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਜੇਲ੍ਹ ਚਲੀ ਗਈ ਸੀ। ਉਦੋਂ ਤੋਂ ਜਿਹੜਾ ਇਹਦਾ ਪਾਲਣ ਪੋਸ਼ਣ ਹੈ, ਉਹ ਕੁਲਦੀਪ ਸਿੰਘ ਦੁਆਰਾ ਹੀ ਕੀਤਾ ਜਾ ਰਿਹਾ ਸੀਗਾ। ਤੇ ਜਿਹੜਾ ਕੁਲਦੀਪ ਸਿੰਘ ਹੈ, ਇਸ ਤੋਂ ਇਲਾਵਾ ਇਹ ਕਿਸੇ ਦੀ ਲੈਂਗੁਏਜ ਨੂੰ ਨਹੀਂ ਸਮਝਦਾ, ਉਹਦੀ ਪ੍ਰੋਪਰ ਇਹ ਕਮਿਊਨੀਕੇਸ਼ਨ ਇਹ ਕਰ ਪਾਉਂਦੇ ਨੇ ਆਪਸ 'ਚ। ਉਹਦੇ ਇਸ਼ਾਰੇ ਕੁਲਦੀਪ ਸਿੰਘ ਸਮਝਦਾ ਤੇ ਕੁਲਦੀਪ ਸਿੰਘ ਦੇ ਇਸ਼ਾਰੇ ਜਿਹੜਾ ਇਹ ਜਗਵੀਰ ਸਿੰਘ ਸਮਝਦਾ। ਸੋ ਇਹ ਘਟਨਾ ਦੀ ਜਦੋਂ ਅਸੀਂ ਅੱਗੇ ਬਰੀਕੀ ਵਿੱਚ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੁਲਦੀਪ ਸਿੰਘ ਹੈ, ਇਹਦੀ ਪਿੰਡ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਪਿਛਲੇ ਕੁਝ ਸਮੇਂ ਤੋਂ ਤਕਰਾਰਬਾਜ਼ੀ ਚੱਲ ਰਹੀ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹ ਕੁਲਦੀਪ ਸਿੰਘ ਹੈ, ਇਹ ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਸੀ ਤੇ ਜਦੋਂ ਇਹ ਚੋਣਾਂ ਹੋਈਆਂ ਤਾਂ ਜਿੱਤ ਹੋਈ, ਤਾਂ ਜਿਹੜੀ ਪੂਰੀ ਮੈਨੇਜਮੈਂਟ ਕਮੇਟੀ ਹੈ, ਉਹਦੇ ਵੱਲੋਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਗਿਆ ਉਦੋਂ, ਤੇ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾ ਸਰੋਪੇ ਪਾਏ ਗਏ ਸੀਗੇ। ਉਸ ਸਮੇਂ ਕਿਸੇ ਕਾਰਨਵਸ਼ ਇਹ ਕੁਲਦੀਪ ਸਿੰਘ ਉੱਥੇ ਨਹੀਂ ਜਾ ਸਕਿਆ ਤੇ ਇਹਦੇ ਉਦੋਂ ਸਰੋਪਾ ਪਾਉਣ ਤੋਂ ਰਹਿ ਗਿਆ। ਇਸ ਗੱਲ ਦੀ ਰੜਕ ਜਿਹੜੀ ਹੈ ਕੁਲਦੀਪ ਸਿੰਘ ਕਾਫੀ ਸਮੇਂ ਤੋਂ ਰੱਖ ਰਿਹਾ ਸੀ ਕਿ ਇਹਨੂੰ ਲੱਗ ਰਿਹਾ ਸੀ ਕਿ ਇਹਨਾਂ ਨੇ ਜਾਣਬੁੱਝ ਕੇ ਮੇਰੇ ਇਹ ਸਰੋਪਾ ਨਹੀਂ ਪਾਇਆ। ਇੱਕ ਦੋ ਵਾਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਕੁਝ ਮਸਲਿਆਂ ਦੇ ਉੱਤੇ ਇਕੱਠ ਹੋਇਆ ਸੀ। ਉਸ ਇਕੱਠ ਦੌਰਾਨ ਵੀ ਜਿਹੜਾ ਇਹਦੇ ਨਾਲ, ਪ੍ਰਧਾਨ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੋਈ ਸੀ। ਉਦੋਂ ਤੋਂ ਹੀ ਇਹਦੀ ਪਲੈਨਿੰਗ ਸੀ ਕਿ ਜਦੋਂ ਇਹ ਪਿੰਡ ਦਾ ਵੱਡਾ ਮੇਨ ਪ੍ਰੋਗਰਾਮ ਹੋਏਗਾ ਤੇ ਜਿਹਦੇ ਵਿੱਚ ਇਹ ਪ੍ਰਧਾਨ ਹੋਣੀਂ ਤੇ ਮੈਨੇਜਮੈਂਟ ਕਮੇਟੀ ਅੱਗੇ ਹੋਣਗੇ, ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਤੇ ਪੂਰੇ ਪੰਜਾਬ ਲੈਵਲ ਤੇ ਫੇਮਸ ਹੁੰਦੀ ਹੈ, ਵੱਡੇ ਲੀਡਰ ਵੀ ਇਹਦੇ ਚ ਆਉਂਦੇ ਨੇ, ਸੱਤਾ ਧਿਰ ਦੇ ਵੀ, ਵਿਰੋਧੀ ਧਿਰ ਦੇ ਵੀ। ਤੇ ਇਹਦੀ ਇਹ ਪਲੈਨਿੰਗ ਸੀ ਕਿ ਇਸ ਮੇਲੇ, ਇਸ ਬਰਸੀ ਦੇ ਦੌਰਾਨ ਜੇਕਰ ਕੁਝ ਇਹੋ ਜਿਹੀ ਘਟਨਾ ਵਾਪਰੇਗੀ ਤਾਂ ਇਹ ਪੂਰੇ ਵੱਡੇ ਤੌਰ ਤੇ ਹਾਈਲਾਈਟ ਹੋਏਗੀ ਤੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਦੀ ਵੀ ਜਿਹੜੀ ਹੈ ਇਹਦੇ ਵਿੱਚ ਨਮੋਸ਼ੀ ਹੋਏਗੀ। ਸੋ ਇਹ ਗੱਲ ਦੀ ਪਲੈਨਿੰਗ ਕਰਕੇ ਉਹਨੇ ਤੇ ਜਿਹੜਾ ਇਹਦਾ ਭਤੀਜਾ ਆ, ਜਿਹੜਾ ਬੋਲ ਨਹੀਂ ਸਕਦਾ, ਜਗਵੀਰ ਸਿੰਘ, ਉਹਨੂੰ ਇਹਨੇ ਸਾਰੀ ਟ੍ਰੇਨਿੰਗ ਦਿੱਤੀ ਸਾਈਨ ਲੈਂਗੁਏਜ ਦੇ ਨਾਲ ਤੇ ਉਹਨੂੰ ਸਿਖਾਇਆ ਸਾਰਾ ਕਿ ਕਿਵੇਂ ਕਿਵੇਂ ਕੀ ਕਰਨਾ ਹੈਗਾ। ਤੇ ਨਾਲ ਉਹਦੀ ਮਦਦ ਵਾਸਤੇ ਇਹਨੇ ਇੱਕ ਆਪਣਾ ਰਿਸ਼ਤੇਦਾਰ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਰਣਦੀਪ ਸਿੰਘ, ਉਹਨੂੰ ਵੀ ਬੁਲਾਇਆ। ਉਹਨੂੰ ਇਹਨੇ 19 ਤਰੀਕ ਨੂੰ ਹੀ ਬੁਲਾਇਆ ਸੀਗਾ ਤੇ ਉਹਦੇ ਨਾਲ ਵੀ ਇਹ ਸਾਰੀ ਡਿਸਕਸ ਕਰਕੇ ਪਲੈਨਿੰਗ ਕੀਤੀ। ਇਹ ਜਿਹੜਾ ਰਣਦੀਪ ਸਿੰਘ ਹੈ, ਇਹਦਾ ਵੀ ਮਾੜਾ ਪਿਛੋਕੜ ਹੈ, ਇਹ ਨਸ਼ੇ ਕਰਨ ਦਾ ਵੀ ਆਦੀ ਆ ਤੇ ਇਹਦੇ ਉੱਤੇ ਐਨਡੀਪੀਐਸ ਐਕਟ ਦੇ ਵੀ ਜਿਹੜੇ ਪਰਚੇ ਦਰਜ ਨੇ। ਸੋ ਇਹ ਗੱਲਬਾਤ ਕਰਕੇ ਸਾਰੀ ਹੀ ਇਹਨਾਂ ਨੇ ਇਹ ਸਾਰੀ ਪਲੈਨਿੰਗ ਬਣਾਈ ਸੀ ਤੇ ਇਹ ਜਿਹੜੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਕੁਲਦੀਪ ਸਿੰਘ ਹੈ, ਉਹਨੂੰ ਵੀ ਅਸੀਂ ਦੋਸ਼ੀ ਨਾਮਜ਼ਦ ਕਰਕੇ ਫਰਦਰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਵੀ ਅਸੀਂ ਇਹਨਾਂ ਦੀ ਜਿਹੜੀ ਪੁੱਛਗਿੱਛ, ਇਹਨਾਂ ਦੇ ਮੋਬਾਈਲ ਫੋਨਸ ਦੀ ਜਿਹੜੀ ਹੈ ਐਨਾਲਿਸਿਸ ਵਗੈਰਾ ਕਰਾਂਗੇ ਤੇ ਤਫਤੀਸ਼ ਕਰਕੇ ਜਿਹੜਾ ਇਹਨਾਂ ਦਾ ਚਲਾਨ ਦਿੱਤਾ।
ਸਰ, ਕੋਈ ਹੋਰ ਸਾਜ਼ਿਸ਼ ਵੀ ਲੱਗ ਰਹੀ ਹੈ ਇਸ ਦੇ ਵਿੱਚ?
ਕੀ ਨਾਮ ਹੈ ਤੇ ਕੁੱਲ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਨੇ?
ਜਿਹੜੇ ਇਹਦੇ ਵਿੱਚ ਹੁਣ ਤੱਕ ਕੁੱਲ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤਾਂ ਜਗਵੀਰ ਸਿੰਘ ਹੈ, ਇਹ ਠੀਕਰੀਵਾਲ ਦਾ ਰਹਿਣ ਵਾਲਾ, ਇੱਕ ਰਣਦੀਪ ਸਿੰਘ ਹੈ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ, ਤੇ ਜਿਹੜਾ ਮੇਨ ਮਾਸਟਰਮਾਈਂਡ ਹੈ ਉਹ ਕੁਲਦੀਪ ਸਿੰਘ ਹੈ, ਵਾਸੀ ਠੀਕਰੀਵਾਲ। ਇਹ ਜਗਦੀਪ ਸਿੰਘ ਦਾ ਚਾਚਾ ਲੱਗਦਾ ਹੈ।
ਸਰ, ਕੋਈ ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਵਿੱਚ? ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਸਰ ਇਸ ਵਿੱਚ?
ਨਹੀਂ, ਜੋ ਹੁਣ ਅਸੀਂ ਹੁਣ ਤੱਕ ਜਿੰਨੀ ਵੀ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਹੈ, ਇਹਦੇ ਵਿੱਚ ਇਹੀ ਮੇਨ ਕਾਰਨ ਸਾਹਮਣੇ ਆਇਆ।
ਸਰ, ਕੁਲਦੀਪ ਸਿੰਘ ਹੈ ਜਿਹੜਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ। ਪਿਛਲੇ ਦਿਨ ਚੰਨੀ ਆਇਆ ਸੀ, ਉਹ ਵੀ ਉਹ ਸਟੇਜ ਤੇ ਸੀ ਨਾਲ ਉਸ ਟਾਈਮ ਜੀ।
ਦੇਖੋ, ਇਹ ਤਾਂ ਪਾਰਟੀਬਾਜ਼ੀ ਦੀ ਤਾਂ ਗੱਲ ਸਾਡੇ ਕੋਲ ਇਹੋ ਜਿਹੀ ਕੋਈ ਸਾਡੇ ਧਿਆਨ 'ਚ ਨਹੀਂ ਆਈ ਕਿ ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਜਾਂ ਕਿਵੇਂ ਹੈ। ਬਟ ਜਿਹੜਾ ਇਹਦਾ ਮੇਨ ਕਾਰਨ ਹੈ ਉਹ ਇਹਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਧਾਨ ਤੇ ਪ੍ਰਬੰਧਕ ਕਮੇਟੀ ਦੇ ਨਾਲ ਜੋ ਲਾਗ ਡਾਟ ਸੀ, ਉਹੀ ਸੀ।
ਸਰ, ਜਿਵੇਂ
ਸਰ, ਜਿੱਦੇ
ਇੱਕ ਚਰਚਾ ਸੀ ਇਹਨਾਂ ਦੇ ਕੋਈ ਕੁਲਦੀਪ ਸਿੰਘ ਦੇ ਕੋਈ ਸਾਥੀ ਨੇ ਕੋਈ ਡੀਵੀਆਰ ਲੁਕਾਉਣ ਦੀ ਗੱਲ ਕੀਤੀ ਸੀ, ਉਹ ਵੀ?
ਨਹੀਂ, ਉਹ ਮੈਂ ਕਲੀਅਰ ਕਰਨਾ ਚਾਹੁੰਦਾ। ਮੈਂ ਦੇਖੋ, ਜਦੋਂ ਇਹ ਪਿੰਡ ਦੇ ਵਿੱਚ ਧਰਨਾ ਲੱਗਾ ਸੀ, ਮੈਂ ਉੱਥੇ ਗਿਆ ਸੀ, ਉਦੋਂ ਵੀ ਮੈਂ ਇਹ ਗੱਲ ਕਲੀਅਰ ਕੀਤੀ ਸੀ। ਇਹ ਕੁਝ ਮਿਸਅੰਡਰਸਟੈਂਡਿੰਗ ਉੱਥੇ ਹੋਈ ਹੈ, ਇਹ ਜਦੋਂ ਵਾਰਦਾਤ ਹੋ ਗਈ ਸੀ, ਕਿਉਂਕਿ ਇਹ ਮੇਨ ਜਿਹੜਾ ਪੰਡਾਲ ਦੇ ਵਿੱਚ ਵੀ ਇਹ ਘਟਨਾ ਵਾਪਰੀ ਸੀ, ਇਹਨੇ ਪੰਡਾਲ ਦੇ ਵਿੱਚ ਵੀ ਜਿਹੜੇ ਉਹ ਅੰਗ ਨੇ ਉਹ ਕੱਢ ਕੇ ਪਹਿਲਾਂ ਚਾਦਰ ਦੇ ਥੱਲੇ ਲੁਕੋਏ ਤੇ ਫਿਰ ਆਲੇ ਦੁਆਲੇ ਲੋਕਾਂ ਨੂੰ ਦਿਖਾਏ। ਉਹ ਜਿਹੜਾ ਡੀਵੀਆਰ ਸੀ, ਉਹ ਪਿੰਡ ਦਾ ਸਾਬਕਾ ਸਰਪੰਚ ਪ੍ਰਗਟ ਸਿੰਘ ਹੈ, ਜਿਹੜਾ ਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਰੱਖਦਾ। ਉਹਨੇ ਸਹਿਜ ਸੁਭਾਏ ਗੁੱਡਵਿਲ ਦੇ ਵਿੱਚ ਉਹਨੇ ਉਹ ਡੀਵੀਆਰ ਉੱਥੋਂ ਉਤਾਰ ਕੇ ਐਸਐਚਓ ਸਾਹਿਬ ਨੂੰ ਐਜ਼ it is ਦੇ ਦਿੱਤਾ ਸੀਗਾ। ਤੇ ਕੁਝ ਪਿੰਡ ਦੇ ਜਿਹੜੇ ਵਿਅਕਤੀ ਸੀ, ਉਹਨਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਸੀਗਾ ਕਿ ਹੋ ਸਕਦਾ ਹੈ ਕਿ ਜਿਹੜਾ ਪ੍ਰਗਟ ਸਿੰਘ ਹੈ ਉਹਦੀ ਕੋਈ ਮਾਲਾਫਾਈਡ ਇੰਟੈਂਸ਼ਨ ਹੋਵੇ, ਉਹਨੇ ਕੋਈ ਡੀਵੀਆਰ ਦੇ ਵਿੱਚ ਕੁਝ ਕਟਿੰਗ ਨਾ ਕਰ ਦਿੱਤੀ ਹੋਵੇ, ਸਬੂਤ ਮਿਟਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਤੋ ਪਰ ਉਹ ਸਾਰੀਆਂ ਗੱਲਾਂ ਨੂੰ ਅਸੀਂ ਜਿਹੜਾ ਇਹਨਾਂ ਦੀ ਸੈਟੀਸਫੈਕਸ਼ਨ ਕਰਾਈ ਹੈ। ਜਦੋਂ ਅਸੀਂ ਡੀਵੀਆਰ ਚੈੱਕ ਕੀਤਾ ਹੈ, ਪਿੰਡ ਦੇ ਜਿਹੜੇ ਉਦਣ ਧਰਨਾ ਲਾ ਰਹੇ ਸੀ, ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ ਸੀਗੀ ਤੇ ਉਹ ਕਮੇਟੀ ਦੇ ਵਿੱਚੋਂ ਅਸੀਂ ਪਿੰਡ ਦੇ ਸਰਪੰਚ ਤੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨੂੰ ਨਾਲ ਲਿਜਾ ਕੇ ਵੀ ਅਸੀਂ ਉਹ ਡੀਵੀਆਰ ਚੈੱਕ ਕਰਵਾਇਆ ਤੇ ਉਹਨਾਂ ਦੀ ਤਸੱਲੀ ਕਰਾਈ ਹੈ ਕਿ ਇਹਦੇ ਵਿੱਚ ਕੋਈ ਉਹ ਸਬੂਤ ਐਜ਼ it is ਅਸੀਂ ਪ੍ਰੀਜ਼ਰਵ ਕੀਤੇ ਨੇ। ਅਸੀਂ ਮੀਡੀਆ ਨਾਲ ਵੀ ਕੱਲ ਉਹਨੂੰ ਸਾਂਝਾ ਕੀਤਾ।
ਸਰ, 19 ਤਰੀਕ ਨੂੰ ਜਦੋਂ ਇਹ ਘਟਨਾ ਹੋਈ,
19 ਤਰੀਕ ਨੂੰ ਸਰ,
ਪ੍ਰਬੰਧਕਾਂ ਨਾਲ ਸੈਟੀਸਫੈਕਸ਼ਨ ਹੋ ਗਈ ਹੈ? ਗੁਰਦੁਆਰਾ ਕਮੇਟੀ, ਪੰਚਾਇਤ ਜਿਹੜੇ ਜਿਨ੍ਹਾਂ ਨੇ ਕਹਿ ਰਹੇ ਸੀ ਕਿ 2 ਦਿਨਾਂ ਦੇ ਵਿੱਚ ਇਹਨਾਂ ਨੂੰ, ਉਹਨਾਂ ਦੀ ਸੈਟੀਸਫੈਕਸ਼ਨ ਹੋ ਗਈ ਹੈ? ਦੂਸਰਾ ਸਰ, ਇਹਨਾਂ ਨੇ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਉਹ ਕਿੱਥੋਂ ਲਿਆ ਸੀਗਾ, ਉਹਦੇ ਬਾਰੇ ਵੀ ਦੱਸੋ।
ਬਿਲਕੁਲ, ਜਿਹੜੀ ਤਾਂ ਪ੍ਰਬੰਧਕਾਂ ਦੀ ਗੱਲ ਆ, ਉਹ ਅੱਜ ਐਸਐਸਪੀ ਸਾਹਿਬ ਨੂੰ ਵੀ ਆ ਕੇ ਮਿਲੇ ਨੇ, ਉਹਨਾਂ ਨੂੰ ਪੂਰਾ ਬਰੀਫ ਵੀ ਕੀਤਾ। ਉਹਨਾਂ ਦੀ ਪੂਰੀ ਸੈਟੀਸਫੈਕਸ਼ਨ ਹੈ ਕਿ ਜਿਹੜਾ ਉਹ ਉਹਨਾਂ ਦਾ ਮੇਨ ਉਹਨਾਂ ਦਾ ਕੰਸਰਨ ਇਹੀ ਸੀਗਾ ਕਿ ਹਰ ਜਗ੍ਹਾ ਜਦੋਂ ਵੀ ਕਿਤੇ ਕੋਈ ਬੇਅਦਬੀ ਹੁੰਦੀ ਹੈ ਤਾਂ ਇਹ ਮੈਂਟਲੀ ਰਿਟਾਰਟਡ ਜਾਂ ਕੋਈ ਗੁੰਗਾ ਜਾਂ ਇਹੋ ਜਿਹੀ ਗੱਲਬਾਤ ਹੀ ਸਾਹਮਣੇ ਆਉਂਦੀ ਹੈ। ਉਹਨਾਂ ਦੀ ਮੇਨ ਮੰਗ ਹੀ ਇਹ ਸੀ ਕਿ ਇਹਦੇ ਬੈਕ ਦੇ ਉੱਤੇ ਮੋਟਿਵ ਕਲੀਅਰ ਕੀਤਾ ਜਾਵੇ ਤੇ ਦੂਜੀ ਗੱਲ ਉਹਨਾਂ ਦੀ ਇਹ ਸੀ ਕਿ ਜਿਹੜਾ ਜਗਦੀਪ ਸਿੰਘ ਹੈ, ਇਹਨੂੰ ਕਿਹਨੇ ਸਿਖਾਇਆ, ਕਿਹਨੇ ਪੜ੍ਹਾਇਆ, ਇਹ ਕਲੀਅਰ ਕੀਤਾ ਜਾਵੇ। ਤੋ ਅਸੀਂ ਕਲੀਅਰ ਕੀਤਾ ਹੈਗਾ ਸਾਰਾ। ਜਿਹੜਾ ਦੋਸ਼ੀ ਕੁਲਦੀਪ ਸਿੰਘ ਹੈ, ਉਹਨੂੰ ਵੀ ਅਸੀਂ ਫੜਿਆ ਤੇ ਜਿਹੜਾ ਮੋਟਿਵ ਹੈ ਉਹ ਵੀ ਅਸੀਂ ਕਲੀਅਰ ਕਰ ਲਿਆ ਕਿ
ਸਰ, ਜਦੋਂ ਇਹ 19 ਤਰੀਕ ਨੂੰ ਘਟਨਾ ਵਾਪਰੀ।
ਜਿਹੜੀ ਗੁਟਕਾ ਸਾਹਿਬ ਦੀ ਤੁਸੀਂ ਗੱਲ ਪੁੱਛੀ ਆ, ਉਹ ਜਿਹੜੇ ਗੁਟਕਾ ਸਾਹਿਬ ਅਸੀਂ ਐਨਾਲਿਸਿਸ ਕੀਤਾ, ਇੱਕ ਫ੍ਰੀ ਸੇਵਾ ਵਾਲਾ ਗੁਟਕਾ ਸਾਹਿਬ ਹੈ ਉਹ। ਉਹ ਇਹਨਾਂ ਨੇ ਕਿਸੇ ਜਿਵੇਂ ਐਵੇਂ ਧਾਰਮਿਕ ਪ੍ਰੋਗਰਾਮ ਤੇ ਜਿਵੇਂ ਸਟਾਲਾਂ ਲਾ ਕੇ ਫ੍ਰੀ ਦੇ ਵਿੱਚ ਜਿੱਥੇ ਗੁਟਕਾ ਸਾਹਿਬ ਮਿਲਦੇ ਨੇ, ਉੱਥੋਂ ਲਿਆ ਗਿਆ। ਉਸ ਬਾਰੇ ਪੁੱਛਗਿੱਛ ਚੱਲ ਰਹੀ ਹੈ ਕਿ ਇਹਨਾਂ ਨੇ ਉਹ ਕਿੱਥੋਂ ਲਿਆ।
ਸਰ, ਇਹ 19 ਤਰੀਕ ਦੀ ਘਟਨਾ ਹੋਈ।
ਸਰ, 19 ਤਰੀਕ ਨੂੰ ਇਹਨਾਂ ਨੇ ਘਟਨਾ ਅੰਜਾਮ ਦਿੱਤੀ ਦੋ ਜਣਿਆਂ ਨੇ। ਅਗਲੇ ਦਿਨ ਜਿਹੜੀਆਂ ਹੋਈਆਂ ਸੀ, ਉਹ ਕਿਹਨੇ ਦਿੱਤੀ ਸੀ?
ਉਹ ਵੀ ਮੈਂ ਤੁਹਾਨੂੰ ਕਲੀਅਰ ਕਰਦਾ।
19 ਤਰੀਕ ਨੂੰ ਜਦੋਂ ਇਹਨਾਂ ਨੂੰ ਪਿੰਡ ਦੇ ਲੋਕਾਂ ਨੇ ਕੁਝ ਰਾਉਂਡ ਅਪ ਵਗੈਰਾ ਕਰ ਲਿਆ ਸੀ, ਉਦੋਂ ਅੰਗ ਇਹਨਾਂ ਨੂੰ ਕਲੀਅਰ ਹੋ ਗਏ ਸੀਗੇ ਕਿ ਇਹਨਾਂ ਨੇ ਖਿੰਡਾਏ ਨੇ। ਪਿੰਡ ਵਾਸੀਆਂ ਵੱਲੋਂ ਧਰਨੇ ਦੇ ਦੌਰਾਨ ਦੋ ਘਟਨਾਵਾਂ ਦਾ ਜ਼ਿਕਰ ਮੇਰੇ ਕੋਲ ਕੀਤਾ ਗਿਆ ਸੀਗਾ ਕਿ ਇੱਕ ਤਾਂ ਉਹਨਾਂ ਦੇ ਪਿੰਡ ਦਾ ਇੱਕ ਮੈਂਬਰ ਹੈ ਮਨਦੀਪ ਸਿੰਘ, ਉਹਦੇ ਘਰ ਤੋਂ ਥੋੜ੍ਹਾ ਅੱਗੇ ਜਾ ਕੇ ਰੂੜੀਆ ਦੇ ਕੋਲੋਂ ਇੱਕ ਅੰਗ ਮਿਲਿਆ ਸੀ ਤੇ ਨੰਬਰ 2 ਤੇ ਇੱਕ ਉਹਨਾਂ ਦੇ ਪਿੰਡ ਦਾ ਛਿੰਦਾ ਮਿਸਤਰੀ ਹੈ, ਉਹਦੀ ਵਰਕਸ਼ਾਪ ਹੈ ਗੱਡੀਆਂ ਵਗੈਰਾ ਸਾਫ਼ ਕਰਨ ਦੀ, ਕਿ ਉੱਥੋਂ ਅੰਗ ਮਿਲਿਆ ਸੀ 21 ਤਰੀਕ ਨੂੰ ਸਵੇਰੇ। ਉਹ ਅਸੀਂ ਸਾਰੀ ਸੀਸੀਟੀਵੀ ਐਨਾਲਿਸਿਸ ਕੀਤੀ ਹੈ। ਜਿਹੜਾ ਤਾਂ ਮਿਲਿਆ ਸੀ ਮਨਦੀਪ ਸਿੰਘ ਦੇ ਘਰ ਕੋਲੇ, ਉਹਦੇ ਨੇੜੇ ਇੱਕ ਚੰਡੋਲ ਲੱਗਿਆ ਹੋਇਆ ਸੀਗਾ। ਚੰਡੋਲ ਦੇ ਉੱਤੇ ਜਿਹੜਾ ਇਹ ਜਗਦੀਪ ਸਿੰਘ ਦੋਸ਼ੀ ਆ, ਇਹ ਚੰਡੋਲ ਦੇ ਉੱਤੇ ਚੜ੍ਹਨ ਗਿਆ ਸੀ। ਇਹ ਚੰਡੋਲ ਦੇ ਉੱਤੋਂ ਦੀ ਇਹਨੇ ਉਹ ਅੰਗ ਸੁੱਟਿਆ ਸੀ ਤੇ ਉੱਥੇ ਆ ਕੇ ਡਿੱਗ ਗਿਆ ਸੀ। ਉੱਥੇ ਪਹਿਲਾਂ ਮਿੱਟੀ ਹੋਣ ਕਰਕੇ ਉਹ 19 ਤਰੀਕ ਨੂੰ ਲੁਕਿਆ ਰਿਹਾ। ਜਦੋਂ 20 ਤਰੀਕ ਨੂੰ ਉੱਥੇ ਪਿੰਡ ਵਾਸੀਆਂ ਵੱਲੋਂ ਬਕਾਇਦਾ ਪਿੰਡ ਦੀਆਂ ਲੇਡੀਜ਼ ਵੱਲੋਂ ਸਫਾਈ ਕੀਤੀ ਗਈ ਸੀ। ਉਹ ਸਫਾਈ ਜਦੋਂ ਕੀਤੀ ਗਈ, ਉਸ ਤੋਂ ਬਾਅਦ ਉਹ ਨੀਚੋਂ ਅੰਗ ਦਿਖਿਆ ਗਾ ਤੇ ਉਹ ਕਲੀਅਰ ਸੀਸੀਟੀਵੀ ਫੁਟੇਜ ਵੀ ਹੁੰਦਾ ਕਿ ਉਸ ਜਗ੍ਹਾ ਦੇ ਨੇੜੇ ਵੀ ਇਹ ਗਿਆ ਸੀ। ਤੇ ਜਿਹੜੀ ਦੂਜੀ ਇੱਕ ਘਟਨਾ ਆਈ ਸੀ 21 ਤਰੀਕ ਸਵੇਰ ਦੀ, ਉਹ ਜਿਹੜੇ ਅੰਗ ਦਿਖੇ ਨੇ ਉਹ ਮਿਸਤਰੀ ਜਿਹੜਾ ਛਿੰਦਾ ਸਿੰਘ ਉਹਦੀ ਵਰਕਸ਼ਾਪ ਦੇ ਵਿੱਚ ਦਿਖੇ ਨੇ। ਉੱਥੇ ਵੀ ਕਲੀਅਰ ਹੋਇਆ ਕਿ ਜਿਹੜਾ 19 ਤਰੀਕ ਨੂੰ ਹੀ ਜਿਹੜਾ ਦੋਸ਼ੀ ਜਗਦੀਪ ਸਿੰਘ ਹੈ, ਇਹ ਉਹਨਾਂ ਦੀ ਵਰਕਸ਼ਾਪ ਦੇ ਅੰਦਰ ਐਂਟਰ ਵੀ ਹੋਇਆ, 8:16 ਮਿੰਟ ਤੇ ਐਂਟਰ ਹੋਇਆ ਤੇ 8:18 ਮਿੰਟ ਤੇ ਬਾਹਰ ਨਿਕਲਿਆ। ਉਹ ਪ੍ਰੋਪਰ ਵੈਰੀਫਾਈ ਹੋਇਆ ਕਿ ਉਹ ਅੰਗ ਵੀ ਇਹਨੇ ਹੀ ਉੱਥੇ ਸੁੱਟੇ ਸੀ। ਉਹ ਕਿਸੇ ਕਾਰਨਵਸ਼ ਉੱਥੇ ਜਦੋਂ ਲੋਕਾਂ ਨੂੰ ਉੱਥੇ ਨੇੜੇ ਇੱਕ ਟੈਂਟ ਲੱਗਿਆ ਹੋਇਆ ਸੀਗਾ, ਟੈਂਟ ਦੇ ਉਹਲੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਪਹਿਲਾਂ। ਜਦੋਂ ਉਹ ਟੈਂਟ ਪੱਟ ਲਿਆ ਗਿਆ, ਜਦੋਂ ਬਰਸੀ ਦੀ ਸਮਾਪਤੀ ਹੋ ਗਈ, ਫਿਰ ਉਹਨਾਂ ਨੂੰ ਬਾਅਦ ਦੇ ਵਿੱਚ ਉਹ ਅੰਗ ਦਿਖਾਈ ਦਿੱਤੇ। ਇਹ ਸਾਰੇ ਦੇ ਸਾਰੇ ਜਿਹੜੇ ਅੰਗ ਨੇ, ਇਸ 19 ਤਰੀਕ ਸ਼ਾਮ ਨੂੰ ਹੀ ਸਾਰੇ ਜਿਹੜੇ ਜਗਦੀਪ ਸਿੰਘ ਵੱਲੋਂ ਸੁੱਟੇ ਗਏ।
ਸਰ, ਜਿਹੜੇ ਗੁਰੂ ਘਰ ਦੇ ਵਿੱਚ 21 ਤਰੀਕ ਨੂੰ ਗਮਲਿਆਂ ਦੇ ਵਿੱਚੋਂ ਅੰਗ ਮਿਲੇ ਆ, ਉਹ ਵੀ 19 ਤਰੀਕ ਨੂੰ ਹੀ ਸਿੱਟੇ ਗਏ ਸੀ?
ਬਿਲਕੁਲ।
ਗੁਰੂ ਘਰ 'ਚ
ਸਾਰੇ ਦੇ ਸਾਰੇ ਅੰਗ ਜਿੰਨੇ ਵੀ ਮਿਲੇ ਨੇ, ਉਹ ਅਸੀਂ ਉਹਨਾਂ ਦੀ ਮੈਚਿੰਗ ਵੀ ਕੀਤੀ ਹੈ, ਲਿਖਾਈ ਦੀ ਮੈਚਿੰਗ ਵੀ ਕੀਤੀ ਹੈ, ਉਹਨਾਂ ਦੇ ਜਿਹੜੇ ਪੇਪਰ ਆ, ਪੇਪਰ ਦਾ ਸਟਾਈਲ ਹੈ, ਉਹਦੀ ਵੀ ਮੈਚਿੰਗ ਕੀਤੀ ਹੈ। ਸਾਰੇ ਦੇ ਸਾਰੇ ਜਿਹੜੇ ਪਾਵਨ ਅੰਗ ਨੇ, ਉਹ ਇੱਕੋ ਗੁਟਕਾ ਸਾਹਿਬ ਦੇ ਨੇ ਤੇ ਇੱਕੋ ਦਿਨ ਜਗਦੀਪ ਸਿੰਘ ਵੱਲੋਂ ਹੀ ਸੁੱਟੇ ਗਏ ਨੇ।
ਸਰ, ਜਿਸ ਤਰ੍ਹਾਂ 19 ਤਰੀਕ ਨੂੰ ਇਹ ਘਟਨਾ ਹੁੰਦੀ ਹੈ ਤੇ 21 ਤਰੀਕ ਨੂੰ ਮਾਮਲਾ ਦਰਜ ਕੀਤਾ ਜਾਂਦਾ ਸ਼ਾਮੀ 5 ਵਜੇ, ਉਹ ਪਿੰਡ ਵਾਸੀਆਂ ਦਾ ਕਹਿਣਾ ਵੀ ਧਰਨਾ ਲਗਾਉਣ ਤੋਂ ਬਾਅਦ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, 2 ਦਿਨਾਂ ਦਾ ਗੈਪ ਸਰ ਇਹਦੇ ਵਿੱਚ ਕਿਉਂ ਪਿਆ?
ਜੀ ਬਿਲਕੁਲ, ਜਿਹੜਾ ਇਹ 19 ਤਰੀਕ ਨੂੰ, ਕਿਉਂਕਿ ਇਹ ਜਿਹੜਾ ਦੋਸ਼ੀ ਸੀਗਾ, ਇਹਨੇ ਕੁਝ ਪਿੰਡ ਦੇ ਬੰਦਿਆਂ ਨੂੰ ਉਹ ਅੰਗ ਜਿਹੜੇ ਫੜਾਏ ਸੀ ਤੇ ਕੁਝ ਅੰਗ ਫਿਰ ਉਸ ਤੋਂ ਬਾਅਦ ਮਿਲੇ ਸੀ। ਉਹ ਪਿੰਡ ਦੇ ਜਿਹੜੇ ਕੁਝ ਆਪਾਂ ਸਮਝਦਾਰ ਬੰਦੇ ਕਹਿ ਲਓ, ਉਹਨਾਂ ਵੱਲੋਂ ਕੁਝ ਇਹ ਆਪਣੀ ਸਿਆਣਪ ਵਰਤੀ ਗਈ ਕਹਿ ਲਓ ਕਿ ਜਿਹੜਾ ਜੇ ਆਪਾਂ ਇਹ ਚੱਲਦੀ ਬਰਸੀ ਦੇ ਦੌਰਾਨ ਇਹ ਗੱਲ ਦਾ ਆਪਾਂ ਖੁਲਾਸਾ ਕਰਾਂਗੇ ਤਾਂ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਸਕਦੀ ਹੈ, ਲੋਕਾਂ ਦੇ ਵਿੱਚ ਜਿਹੜਾ ਰੋਸ ਜ਼ਿਆਦਾ ਪੈਦਾ ਹੋ ਸਕਦਾ ਤੇ ਜਿਹੜੀ ਬਰਸੀ ਦਾ ਪ੍ਰੋਗਰਾਮ ਹੈ, ਜਿਹੜੀ ਕਿ ਹਰ ਸਾਲ ਮਨਾਈ ਜਾਂਦੀ ਹੈ, ਪਿਛਲੇ ਕਈ ਸਾਲਾਂ ਤੋਂ ਮਨਾਈ ਜਾਂਦੀ ਹੈ, ਕਿ ਉਹ ਹਰ ਸਾਲ ਦੀ ਤਰ੍ਹਾਂ ਨਿਰਵਿਘਨ ਚੱਲੇ, ਉਹ ਉਹਨਾਂ ਦੀ ਸੋਚ ਨੂੰ ਲੈ ਕੇ ਉਹਨਾਂ ਨੇ 2 ਦਿਨ ਉਹਨੂੰ ਗੱਲ ਨੂੰ ਦਬਾਈ ਰੱਖਿਆ ਤੇ ਡਿਲੇ ਰੱਖਿਆ ਤੇ 21 ਤਰੀਕ ਨੂੰ ਜਦੋਂ ਜਿਹੜੀ ਹੈ ਬਰਸੀ ਜਿਹੜੀ ਹੈ ਸ਼ਾਂਤੀਪੂਰਵਕ ਸਮਾਪਤ ਹੋ ਗਈ, ਫਿਰ ਉਹਨਾਂ ਨੇ ਇਹ ਪੁਲਿਸ ਦੇ ਧਿਆਨ 'ਚ ਲਿਆਂਦਾ। ਮੈਂ ਤਾਂ ਇਹਨੂੰ ਉਹਨਾਂ ਦੀ ਸਿਆਣਪ ਹੀ ਸਮਝਾਂਗਾ ਜੀ।
ਸਰ, ਕੁਲਦੀਪ
ਹੁਣ ਸਰ, ਇਹਦੇ 'ਚ ਤਿੰਨੇ ਦੋਸ਼ੀ ਜਿਹੜੇ ਫੜ ਲਏ ਗਏ ਆ ਤੇ ਮਾਮਲਾ ਇਹ ਕੰਪਲੀਟ ਹੋ ਗਿਆ ਜੀ?
ਹਾਂਜੀ, ਤਿੰਨੇ ਦੋਸ਼ੀ ਗ੍ਰਿਫਤਾਰ ਕਰ।
ਸਰ, ਕੁਲਦੀਪ ਸਿੰਘ ਦਾ ਕੋਈ ਪਿਛੋਕੜ ਕੋਈ ਕ੍ਰਾਈਮ ਨਾਲ ਰਿਲੇਟਡ ਹੈ ਜਾਂ ਉਹਦੇ ਪਿੰਡ ਦੇ ਵਿੱਚ ਕਿਵੇਂ ਦਾ?
ਤੇ ਨਾਲੇ ਕਿਸ ਤਰ੍ਹਾਂ ਇਹ ਤੇ ਸ਼ੱਕ ਗਿਆ ਜੀ?
ਨਹੀਂ, ਜਿਹੜਾ ਕੁਲਦੀਪ ਸਿੰਘ ਹੈ, ਉਹਦਾ ਕ੍ਰਿਮੀਨਲ ਪਿਛੋਕੜ ਤਾਂ ਕੋਈ ਨਹੀਂ ਹੈ ਪਿੰਡ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਮਾਰਕੀਟ ਕਮੇਟੀ ਦਾ ਜਿਹੜਾ ਉਹਦੇ 'ਚ ਮੈਂਬਰ ਸੀਗਾ, ਕੋਆਪਰੇਟਿਵ ਸੁਸਾਇਟੀ ਦਾ ਉਹ ਮੈਂਬਰ ਸੀਗਾ। ਤੇ ਬਾਕੀ ਤਾਂ ਪਿੰਡ ਦੇ ਵਿੱਚ ਜਿਹੜਾ ਸਾਨੂੰ ਜਿਵੇਂ ਤੁਸੀਂ ਪੁੱਛਿਆ ਕਿ ਕਿਵੇਂ ਲੱਗਿਆ, ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਕਿ ਅਸੀਂ ਸਪੈਸ਼ਲ ਬ੍ਰਾਂਚ ਇੰਟੈਲੀਜੈਂਸ ਰਾਹੀਂ ਅਸੀਂ ਪਿੰਡ ਦੇ ਵਿੱਚ ਸਾਰੇ ਆਪਣੇ ਸੂਹੀਏ ਛੱਡੇ ਹੋਏ ਸੀਗੇ। ਸਾਨੂੰ ਪਿੰਡ ਦੇ ਵਿੱਚੋਂ ਵੀ ਕੁਝ ਇਨਪੁਟਸ ਮਿਲੀਆਂ ਤੇ ਫਰਦਰ ਉਹ ਗੱਲਾਂ ਜਿਹੜੀਆਂ ਵੈਰੀਫਾਈ ਵੀ
ਉਹ ਤਾਂ ਸਰ ਉਹਨਾਂ ਨੇ ਦੱਸ ਵੀ ਦਿੱਤਾ ਸੀ ਕੱਲ ਗੁਰਦੁਆਰੇ ਦੀ ਲੋਕਲ ਪ੍ਰਬੰਧਕ ਕਮੇਟੀ ਨੇ ਵੀ ਜਦੋਂ ਉਹਨਾਂ ਨੂੰ ਉਹ ਇਤਲਾਹ ਦੇਣ ਰਿਹਾ ਸੀ ਅੰਗਾਂ ਦੀ, ਤਾਂ ਉਹਨਾਂ ਨੇ ਉਸੇ ਤੇ ਹੀ ਸ਼ੱਕ ਕੀਤਾ। ਫਿਰ ਉਹਨਾਂ ਨੇ ਉਹ ਦੋਨਾਂ ਬੰਦਿਆਂ ਦਾ ਬਾਰੇ ਹੀ ਤੁਹਾਨੂੰ ਦੱਸਿਆ, ਤੁਸੀਂ ਉਹਨਾਂ ਨੂੰ ਫਿਰ ਪੰਡਾਲ ਦੇ ਵਿੱਚੋਂ ਨਿਕਲਦਿਆਂ ਨੂੰ 20 ਤਰੀਕ ਨੂੰ ਹੀ ਗ੍ਰਿਫਤਾਰ ਕਰ ਲਿਆ ਸੀ ਦੋਨਾਂ ਨੂੰ। ਇਹ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੰਦਿਆਂ ਨੇ ਦੱਸਿਆ ਵੀ ਉਹਨਾਂ ਨੇ ਸੀਸੀਟੀਵੀ ਕੈਮਰੇ ਦੇ ਤਾਂ ਹੀ ਸਾਰਾ ਕੁਝ ਦੇਖ ਕੇ ਉਹ ਕਰਤਾ ਦੱਸਤਾ।
ਇਨੀਸ਼ੀਅਲੀ ਪਤਾ ਕੀ ਸੀਗਾ, ਦੇਖੋ ਜਦੋਂ ਵੀ ਤਫਤੀਸ਼ ਹੁੰਦੀ ਆ, ਤਫਤੀਸ਼ ਦੇ ਵਿੱਚ ਜਦੋਂ ਜਦੋਂ ਕਿਸੇ ਤੇ ਵੀ ਸ਼ੱਕ ਹੁੰਦੀ ਆ, ਆਪਾਂ ਸਾਰਿਆਂ ਨੂੰ ਬੁਲਾ ਕੇ ਚੀਜ਼ਾਂ ਵੈਰੀਫਾਈ ਕਰਦੇ ਆ।
ਜੀ ਸਰ। ਜੀ ਸਰ।
ਬਟ ਜੋ ਉਹਨਾਂ ਦੀ ਫਾਰਮਲੀ ਅਰੈਸਟ ਹੈ, ਉਹ ਅੱਜ ਪਾਈ ਗਈ ਹੈ, ਕਿਉਂਕਿ ਕੱਲ FIR ਦਰਜ ਹੋਈ ਹੈ, ਫਾਰਮਲੀ ਅਰੈਸਟ ਅੱਜ ਪਈ ਹੈ।
ਜੀ ਸਰ।
ਬਰਾਮਦ ਹੋ ਗਏ?
ਹਾਂਜੀ।
ਸਰ, ਇਹਨਾਂ ਦੇ ਇੱਕ ਇਹ ਕਲੀਅਰ ਕਰ ਦਿਓ ਪਲੀਜ਼ ਵੀ ਕਿਹੜੀ ਧਾਰਾ ਤਹਿਤ ਪਰਚਾ ਦਰਜ ਹੋਇਆ ਤਿੰਨਾਂ ਤੇ?
FIR 299 BNS, ਜਿਹੜਾ ਕਿ ਪਹਿਲਾਂ 295 ਏ IPC ਹੁੰਦਾ ਸੀਗਾ, ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਸੰਬੰਧੀ, ਤੇ 3 ਸਬਸੈਕਸ਼ਨ 5 BNS, ਜਿਹੜਾ ਕਿ ਪਹਿਲਾਂ ਆਪਣਾ 120 ਵੀ ਹੁੰਦਾ ਸੀ, ਕ੍ਰਿਮੀਨਲ ਕਨਸਪੀਰੇਸੀ ਦਾ। ਇਹ ਦੋਨੋਂ ਧਾਰਾਂ ਲਗਾ ਕੇ FIR ਦਰਜ।
ਰਿਮਾਂਡ ਵੀ ਹਾਸਲ ਕੀਤਾ ਗਿਆ ਸਰ ਇਹਨਾਂ ਦਾ?
ਇਹਨਾਂ ਨੂੰ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕਰਕੇ
ਸਰ, ਇਹਦੀ ਜਾਂਚ
ਸਰ, ਇਹ ਦੋ ਤਾਂ ਠੀਕਰੀਵਾਲ ਦੇ ਹੋ ਗਏ ਚਾਚਾ ਭਤੀਜਾ ਤੇ ਇੱਕ ਉਹਨਾਂ ਦਾ ਰਿਸ਼ਤੇਦਾਰ ਹੋ ਗਏ ਜੀ।
ਹਾਂਜੀ, ਬਿਲਕੁਲ।
ਸਰ, ਜਾਂਚ ਚੱਲ ਰਹੀ ਹੈ?
ਜਾਂਚ ਬਿਲਕੁਲ ਚੱਲ ਰਹੀ ਹੈ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਜਿਹੜੀ ਇਹਨਾਂ ਤੋਂ ਕੁਝ ਬਰਾਮਦਗੀ ਕਰਾਉਣ ਵਾਲੀ ਹੈ, ਉਹ ਵੀ ਬਰਾਮਦਗੀ।
ਇਹਨਾਂ ਨੇ ਹੋਰ ਮੰਨਿਆ ਵੀ ਇਹਨਾਂ ਨਾਲ ਕੋਈ ਹੋਰ ਵੀ ਹੈਗੇ ਨੇ?
ਨਹੀਂ, ਹਲੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਕੁਲਦੀਪ ਸਿੰਘ ਦੀ ਹੀ ਸਾਰੀ ਕਨਸਪੀਰੇਸੀ।